ਹੰਦੀ ਮਤਲਬ ਵੈਰੀਕੋਟ ਦੀ ਕਾਲਸਾ ਵੈਰੀਕੋਟ ਦੀ ਫਤਿਹ ਸਤਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵਿਖੇ ਸਨ 1897 ਵਿੱਚ ਫਰੀਦਕੋਟ ਦੇ ਫਰੀਦਕੋਟ ਦੀ ਰਿਆਸਤ ਵੱਲੋਂ ਜਦੋਂ ਸਤਖੰਡ ਸ੍ਰੀ ਹਰਮੰਦਰ ਸਾਹਿਬ ਪਹਿਲੀ ਵਾਰ ਲਾਇਟ ਆਏ ਸੀ ਤਾਂ ਫਰੀਦਕੋਟ ਦੀ ਰਿਆਸਤ ਵੱਲੋਂ ਉਸ ਸਮੇਂ 8 ਖੰਭੇ ਬੇਲੀ ਲਗਾਏ ਗਏ ਸਨ ਜੋ ਜਿਨ੍ਹਾਂ ਵਿੱਚ ਹੁਣ ਤਿੰਨ ਖੰਬੇ ਮੌਜੂਦ ਨੇ ਕਿਉਂਕਿ ਪ੍ਰਕਰਮਾ ਚੌੜੀ ਕਰਨ ਮੌਕੇ ਉਹਨਾਂ ਅੱਠ ਖੰਬੇ ਹਟਾ ਦਿੱਤੇ ਗਏ ਸਨ ਤੇ ਹੁਣ ਉਹ ਤਿੰਨ ਖੰਬੇ ਸਤਿਗੰਕ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀਆਂ ਪ੍ਰਕਰਮਾ ਵਿੱਚ ਮੌਜੂਦ ਹਨ ਉਹਨਾਂ ਦਾ ਜਦੋਂ ਸਤਿਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਗੁਰਪੁਰਪਤੀਗਾ ਉਹਨਾਂ ਖੰਬਿਆਂ ਵਿੱਚ ਸਾਡੇ ਸੇਵਾਦਾਰਾਂ ਵੱਲੋਂ ਮਨ ਬਣਾਇਆ ਗਿਆ ਕਿ ਇਹਨਾਂ ਖੰਬਿਆਂ ਦੀ ਵੀ ਜਿੱਥੇ ਹੋਰ ਪ੍ਰਕਰਮਾ ਜਾਂ ਹੋਰ ਸਾਰੇ ਦਰਬਾਰ ਸਾਹਿਬ ਦੀ ਡੈਕੋਰੇਸ਼ਨ ਕੀਤੀ ਜਾ ਰਹੀ ਸੀ ਤਾਂ ਪ੍ਰਕਾਸ਼ ਗੁਰਪੁਰਪ੍ਰਮ ਸਮਰਬਤ ਮਲਾਜਮਾਂ ਵੱਲੋਂ ਇਹਨਾਂ ਖੰਬਿਆਂ ਦੀ ਵੀ ਜਿਹੜੀ ਉਹ ਡੈਕੋਰੇਸ਼ਨ ਕਰਨ ਦਾ ਮਨ ਬਣਾਇਆ ਜਦੋਂ ਜਿਹੜਾ ਇਹ ਖੰਭਾ ਜਿਹਦੀ ਹੁਣ ਰਿਪੇਅਰ ਕਰਨ ਬਾਅਦ ਤੇ ਉਤਾਰਿਆ ਗਿਆ ਸੀਗਾ ਬੂੰਗਾ ਰਾਮਗੜੀਆ ਦੀ ਸਾਈਡ ਤੇ ਤੇ ਗੁਰਦਰਾ ਤੁਖ ਪੰਜਨੀ ਵਿਰ ਦੇ ਨੇੜੇ ਜਦੋਂ ਇਸ ਖੰਬੇ ਦੀ ਡੈਕੋਰੇਸ਼ਨ ਕਰਨ ਲੱਗੇ ਤਾਂ ਇਹ ਖੰਭਾ ਅ ਬੜਾ ਉਸ ਸਮੇਂ ਹਿੱਲਿਆ ਕਿਉਂਕਿ ਇਹ ਤਾਰਾਂ ਨਾਲ ਬੰਨ੍ਹ ਕੇ ਖੜਾਇਆ ਹੋਇਆ ਸੀਗਾ ਟੁੱਟਿਆ ਹੋਇਆ ਸੀਗਾ ਸੋ ਉਸ ਸਮੇਂ ਜਦੋਂ ਧਿਆਨ ਦੇ ਵਿੱਚ ਆਇਆ ਤਾਂ ਗੁਰਪੁਰਬ ਤੋਂ ਬਾਅਦ ਤ੍ਰਾਂਤੀ ਇਹਦੀ ਜਿਹੜੀ ਰਿਪੇਅਰ ਕਰਨ ਵਾਸਤੇ ਇਹ ਖੰਭਾ ਉਤਾਰਿਆ ਗਿਆ ਸੀਗਾ ਸੋ ਇਹ ਖੰਭਾ ਹੁਣ ਇਹ ਰਿਪੇਅਰ ਕਰਕੇ ਸਤਿਗੁਰ ਸਿੰਘ ਹਰਮੰਦਰ ਸਾਹਿਬ ਦੇ ਪ੍ਰਬੰਧ ਵਾਲੋਂ ਦੁਬਾਰੇ ਫੇਰ ਉਸੇ ਜਗ੍ਹਾ ਤੇ ਲਗਾ ਦਿੱਤਾ ਗਿਆ ਸੀਗਾ ਕਿਉਂਕਿ ਇਹ 1897 ਦੇ ਵਿੱਚ ਜਦੋਂ ਲਾਈਟ ਆਈ ਸੀਗੀ ਇਹ ਫਰੀਦਕੋਟ ਰਿਆਸਤ ਵੱਲੋਂ ਜਿਹੜੇ ਇਹ ਤਿੰਨ ਕੰਬੇ ਹੁਣ ਮੌਜੂਦ ਨੇ ਇਹਨਾਂ ਵਿੱਚੋਂ ਇੱਕ ਕੰਬਾ ਸੀਗਾ ਇਹਦੀ ਰਿਪੇਅਰ ਕਰਕੇ ਹੁਣ ਇੱਕ ਕੰਬਾ ਲਗਾ ਦਿੱਤਾ ਗਿਆ ਤੇ ਹੁਣ ਉਸੇ ਤਰ੍ਹਾਂ ਉਸੇ ਡਿਜ਼ਾਈਨ ਦੇ ਵਿੱਚ ਇਹ ਕੰਬਾ ਲੱਗ ਚੁੱਕਿਆ ਬਹੁਤ ਸਾਰੀਆਂ ਸੰਗਤਾਂ ਦੇ ਮਨ ਵਿੱਚ ਇਹ ਖਿਆਲ ਸੀਗੇ ਕਿ ਖਾਨੇ ਸੱਚਖੰਡ ਸ੍ਰੀ ਹਰਮਨਦਰ ਸਾਹਿਬ ਵੱਲੋਂ ਇਹ ਖੰਬੇ ਉਤਾਰ ਦਿੱਤੇ ਬਿਲਕੁਲ ਨਹੀਂ ਇਹ ਆਜਾ ਕੁਛ ਨਹੀਂ ਹੋਇਆ ਯੋਕੇ ਸਤਕੰਤ ਸ੍ਰੀ ਹਰਮੰਦਰ ਸਾਹਿਬ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੀਆਂ ਪ੍ਰਾਣੀਆਂ ਚੀਜ਼ਾਂ ਨੇ ਵਿਰਾਸਤੀ ਚੀਜ਼ਾਂ ਉਹਨਾਂ ਦੀ ਪੂਰੀ ਸਾਂਹਸਵਾਲ ਕੀਤੀ ਜਾ ਰਹੀ ਆ ਬਹੁਤ ਸਾਰੀਆਂ ਸੰਗਤਾਂ ਸਤਕੰਤ ਸ੍ਰੀ ਹਰਮੰਦਰ ਸਾਹਿਬ ਦੇ ਪ੍ਰਕਰਮਾਂ ਵਿੱਚ ਜਿਹੜੇ ਇਹ ਤਿੰਨ ਕੰਬੇ ਨੇ ਤੇ ਉਹਨਾਂ ਵੱਲੋਂ ਮੇਰੇ ਨਾਲ ਸਿੱਧੇ ਤੌਰ ਤੇ ਰਾਬਤਾ ਕਾਇਮ ਕੀਤਾ ਗਿਆ ਜਵਾਨੇ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਵੀ ਜਿੱਥੇ ਸਤਕੰਤ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀਆਂ ਪ੍ਰਕਰਮਾਂ ਵਿੱਚ ਇਹ ਤਿੰਨ ਖੰਭੇ ਮੌਜੂਦ ਨੇ ਚੌਥੇ ਪਾਸੇ ਚੌਥੇ ਖੁੰਜੇ 'ਚ ਵੀ ਇਹ ਖੰਭਾ ਐਸੇ ਡਿਜ਼ਾਈਨ ਦਾ ਲਗਾ ਦਿੱਤਾ ਜਾਣਾ ਚਾਹੀਦਾ। ਸੋ ਸੰਗਤਾਂ ਦੀ ਇਹ ਡਿਮਾਂਡ ਆ ਸੰਗਤਾਂ ਦੀ ਮੰਗਾ ਮੈਂ ਮਾਨਯੋਗ ਪ੍ਰਧਾਨ ਸਾਹਿਬ ਜੀ ਦੇ ਵਿਚਾਰ ਅਧੀਨ ਇਹ ਉਹਨਾਂ ਦੀ ਜਿਹੜੀ ਮੰਗਾ ਜਵਾਨੀ ਮੰਗਾ ਇਹ ਉਹਨਾਂ ਲਿਆ ਦਿੱਤੀ ਜੋਗੀ ਜੋ ਮਾਨਯੋਗ ਪ੍ਰਧਾਨ ਸਾਹਿਬ ਜਾਂ ਪੂਰੀ ਐਜੈਕਟਿਵਿਟੀ ਜੋ ਫੈਸਲਾ ਕਰੇਗੀ ਉਹ ਉਸ ਮਤਵਕ ਇਹ ਕੀਤਾ ਜਾਊਗਾ ਮੈਂ ਸੰਗਤਾਂ ਨੂੰ ਬੇਨਤੀ ਕਰਦਾ ਜੀ ਜਿਹੜੀ ਤੁਹਾਡੀ ਮੰਗ ਆ ਤੁਹਾਡੀ ਮੈਂ ਮਾਂ ਦੇ ਉੱਪਰ ਨਾਸਬ ਦੇ ਧਿਆਨ ਵਿੱਚ ਲਗਾ ਦਿੱ ਲਿਆ ਦਿੱਤੀ ਜੋ ਵੀ ਸੋ ਹੁਣ ਇਹ ਖੰਭਾ ਬਿਲਕੁਲ ਉਸੇ ਤਰ੍ਹਾਂ ਬਿਲਕੁਲ ਲਗਾ ਦਿੱਤਾ ਗਿਆ ਰਿਪੇਅਰ ਕਰਕੇ ਬਿਲਕੁਲ ਵਧੀਆ ਸੁੰਦਰ ਤਰੀਕੇ ਨਾਲ ਇਹ ਉੱਥੇ ਲੱਗ ਚੁੱਕਿਆ ਹੈ ਜੀ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ